ਮੈਂ ਕਿਹਨਾਂ ਦੀ ਕੁੜੀ ਆ, ਪਤਾ ਤੈਨੂੰ?
ਕੋਈ ਨਾ, ਤੈਨੂੰ ਪਤਾ ਨਹੀਂ ਇਹਨੂੰ ਅਜੇ।
ਪਤਾ ਤੈਨੂੰ ਮੈਂ ਕਿਹਨਾਂ ਦੀ?
ਉਹਨਾਂ ਨੇ ਭੇਜਿਆ ਸਾਨੂੰ ਦਫ਼ਤਰੋਂ।
ਜਾਈ ਗੱਤੇ ਚ ਨਹੀਂ ਬਿੱਲ ਭਰਾਵਾਂ।
ਤੇ ਇਹੋ
ਮੀਟਰ ਮੇਰੇ ਘਰ ਵਾਲੇ ਦੇ ਨਾ ਆ ਵਾ, ਮੇਰੇ ਘਰ
ਕਰ ਲੈਂਦੇ ਨੂੰ, ਕਰ ਲੈ ਜਿਹਨੂੰ ਕਰਨਾ।
ਤੂੰ ਮੁਲਾਜ਼ਮ ਲੱਗਿਆ ਕਰ।
ਵੀਡੀਓ ਬਣਾ।
ਆਹੋ ਬਾ, ਤੂੰ ਤੇਰਾ ਕੰਮ ਕੀ ਹੈ ਤਾਰ ਖੋਲਣ ਦਾ, ਜੇ ਮੈਂ ਘਰੇ ਨਹੀਂ ਹੈਗੀ?
ਫੜ ਜਾ, ਮੈਂ ਕਰਦਾ ਜੀ। ਉਹ ਤੂੰ ਅੰਦਰ ਬਾੜ ਇਹਨੂੰ ਸਾਲੇ ਨੂੰ।
ਦਫ਼ਤਰੋਂ ਭੇਜਿਆ, ਅੰਦਰ ਕਾਹਦੇ ਜਾਈਏ?
ਚੱਲ ਚੱਲ ਲੈ ਜਾ ਮੈਂ ਆਪਣੇ ਭਾਈ ਨੂੰ ਹੁਣੇ ਫੋਨ ਕਰ।
ਇਹ ਜੇਈ ਨਹੀਂ ਲੱਗਿਆ ਇਹਦਾ ਪ੍ਰਾਈਵੇਟ।
ਤੂੰ ਦੇਖੀ ਜੇ ਆਇਆ ਨਾ ਚਾਰ ਬੰਦੇ ਨੇ।
ਆ ਫੜ ਫੋਨ।
ਦੇਖੀ ਜਿਆਦੇ ਚਾਮੜਿਆ ਨਾ ਤੂੰ, ਤਾਰ ਨੂੰ ਹੱਥ ਕਿਵੇਂ ਲਾਇਆ ਮੈਨੂੰ ਆ ਕੇ?
ਇਹ ਸਾਨੂੰ ਭੇਜਿਆ ਭਾਈ ਦਫ਼ਤਰੋਂ।
ਤੂੰ ਤਾਰ ਲਾਉ ਤੇ ਇਕੱਠੀ ਕਿਵੇਂ ਕਰਨ ਲੱਗਿਆ ਜਦ ਤਾਰ ਮੈਂ ਪਵਾਈ ਆਪਦੇ ਕੋਲੋਂ?
ਉਹਨਾਂ ਨੇ ਭੇਜਿਆ ਸਾਨੂੰ ਦਫ਼ਤਰੋਂ।
ਦਫ਼ਤਰੋਂ ਭੇਜਿਆ ਤੈਨੂੰ, ਤੂੰ ਹੀ ਨਹੀਂ ਇਕੱਲਾ ਟਿਕਦਾ, ਸਾਰੀ ਦੁਨੀਆ ਟਿਕੀ ਹੋਈ ਆ।
ਹਾਂ, ਉਹ ਭਾਈ ਇਹ ਲੱਗੀ ਹੋਈ ਗਲਤ ਲੱਗੀ ਹੋਈ ਹੈ ਇਹ।
ਜਾਈ ਗੱਤੇ ਚ ਲਈ ਲੱਗੀ ਕਾਕੂ ਨੂੰ ਬੁਲਾ ਕੇ।
ਲਿਆ ਬੁਲਾ ਕੇ।
ਫੇਰ ਕਹਿੰਦੇ ਤੇ ਨਾ ਘਰ ਦੇ ਬੋਲਦੇ ਨਹੀਂ, ਅਸੀਂ ਐਵੇਂ ਨਹੀਂ ਬੋਲਦੇ।
ਉਹ ਭਾਈ ਤੁਸੀਂ ਬਿੱਲ ਹੀ ਨਹੀਂ ਭਰਾਇਆ, ਤੁਹਾਡਾ ਬਿੱਲ ਸੀਗਾ ਤਰਤਾਲੀ ਹੈ।
ਜਦੋਂ ਸਾਡਾ ਮੀਟਰ ਨਹੀਂ ਨਾ ਹੈ ਕਿ ਮੈਂ ਕਿਤੇ ਬਿੱਲ ਭਰਾਵਾਂ? ਮੈਂ ਮੀਟਰ ਮੇਰੇ ਘਰ ਵਾਲੇ ਦੇ ਨਾ ਆ ਵਾ, ਮੇਰੇ ਘਰ ਵਾਲੇ ਦੇ ਨਾ, ਮੈਂ ਕਿਤੇ ਭਰਾਵਾਂ?
ਤੇ ਇਹੋ
ਆ ਦੇਖ ਲੈ, ਤਾਰ ਲਾ ਲਈ, ਕਹਿੰਦਾ ਤੁਸੀਂ ਮੀਟਰ ਬਿੱਲ ਨਹੀਂ ਭਰਾਇਆ।
ਇਹ ਮਾਂ ਦੀ
ਲੈ ਮਾਰੇ ਇਹਨੂੰ, ਫਾੜੇ ਨੂੰ, ਕੰਜਰ ਨੂੰ ਇਹਨੂੰ।
ਆ ਫੜੀ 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 ਫੜੀ, ਕੋਈ ਗੱਲ ਨਹੀਂ, ਕਰ ਲੈਂਦੇ ਨੂੰ, ਕਰ ਲੈ ਜਿਹਨੂੰ ਕਰਨਾ।
ਹਾਂ, ਤੂੰ ਮੁਲਾਜ਼ਮ ਲੱਗਿਆ ਕਰ।
ਵੀਡੀਓ ਬਣਾ, ਵੀਡੀਓ ਬਣਾ ਤੂੰ, ਤੂੰ ਵੀਡੀਓ ਬਣਾ, ਤੂੰ ਡਰਦਾ ਕਾਹਦੇ?
ਭਾਈ ਬਣਾ ਨਾ, ਮੁਲਾਜ਼ਮ ਲੱਗਿਆ ਹੋਵੇ ਕੋਈ ਨਾਲ ਇਹ।
ਸਾਨੂੰ ਮੁਲਾਜ਼ਮਾਂ ਨੇ
ਗੱਲ ਕਰ।
ਫਿਰ ਬਣਾ ਗੱਲ, ਫਿਰ
ਭੇਜਿਆ, ਜੈ ਸਾਹਿਬ ਨੇ, ਐਸਡੀਓ
ਨਹੀਂ ਨਹੀਂ, ਤੂੰ
ਗੱਲ ਤਾਂ ਕਰੇ ਤੇ ਖੋਚਰ ਦਾ ਕੰਮ ਕਦੇ ਖੋਲੀ ਉਹ।
ਸਾਹਿਬ ਨੇ ਭੇਜਿਆ ਜੀ।
ਕਿਉਂ ਗੱਲ ਕਿਹਦੇ ਨਾਲ ਕਰਾਵਾਂ ਮੈਂ?
ਤਾਰ ਕੇ ਤੇ ਖੋਲੀ ਬਿਨਾਂ ਮਤਲਬ ਤੋਂ।
ਹਾਂ, ਤੂੰ ਮੈਡੀ ਵੀ ਲੱਗਾ ਮਾਰੂ ਰਫੜੇ ਖੋਲ ਦਾ।
ਜੇ ਮੈਂ ਘਰੇ ਨਾ ਹੋਵਾਂ, ਤੂੰ ਤੇਰਾ ਕੰਮ ਕੀ ਹੈ ਤਾਰ ਖੋਲਣ ਦਾ, ਜੇ ਮੈਂ ਘਰੇ ਨਹੀਂ ਹੈਗੀ?
ਹਾਂ, ਫੜ ਜਾ, ਮੈਂ ਕਰਦਾ ਜਈ ਨਾ ਤੂੰ ਕਿਤੇ ਕਰੂੰ ਇਹਦੀਆਂ
ਹੈਂ?
ਕਰ ਲੈ, ਕਰ ਲੈ, ਕਰ ਲੈ।
ਗੱਲ ਕਰ ਲਓ ਤੁਸੀਂ, ਲੜੋ ਨਾ, ਗੱਲ ਕਰ ਲਓ ਭਾਜੀ,
ਤੇਰਾ ਉਹ ਹੱਥ ਫੜਾਊ ਤੈਨੂੰ
ਤੋੜ ਦੇ ਪਿੰਡ ਅਸੀਂ।
ਉਹ ਮੇਰੀ ਗੱਲ ਸੁਣ ਲੈ, ਮੇਰੀ ਤੁਹਾਡੇ ਨਾਲ ਕੋਈ ਗੱਲ,
ਨਾ, ਜੇ ਨਾ ਕੰਜਰਾ ਤੈਨੂੰ ਨੌਕਰੀ ਤੋਂ ਲਹਾਇਆ ਤਾਂ ਮੈਨੂੰ ਵੀ ਨਾ ਜਾਣੀ।
ਚਾਚੀ ਚਾਚੀ, ਤੂੰ ਬੁਲਾ ਰਾਈਆਂ ਵਾਲੇ
ਗੱਲ ਕਰ ਲਓ ਤੁਸੀਂ ਅਫਸਰਾਂ।
ਮੈਂ ਪਤਾ ਕਿਹਨਾਂ ਦੀ ਕੁੜੀ ਆ, ਪਤਾ ਤੈਨੂੰ?
ਤੋਂ ਕੋਈ ਨਾ, ਤੈਨੂੰ ਪਤਾ ਨਹੀਂ ਇਹਨੂੰ ਅਜੇ।
ਪਤਾ ਤੈਨੂੰ ਮੈਂ ਕਿਹਨਾਂ ਦੀ ਕੁੜੀ ਆ, ਪਤਾ?
ਉਹ ਮੈਂ ਜਾਣਦਾ ਹੀ ਤੁਹਾਨੂੰ।
ਪਤਾ ਜਾਣਦਾ ਨਹੀਂ ਨਾ?
ਜਾਣ ਦਿੰਦਾ
ਹੁਣੇ ਸੱਦਾ, ਹੁਣੇ ਬੁਲਾਵਾ ਤੇਰੀ ਉਹ ਹਜ਼ਾਰ ਤੋਂ ਤੂੰ ਇੱਥੇ ਨੌਕਰੀ ਤਾਂ ਨਹੀਂ ਰਹੇਗਾ, ਤੈਨੂੰ ਮੈਂ ਦੱਸਤਾ।
ਸੱਦ ਲਓ ਜਿਹਨੂੰ ਸੱਦ ਲਓ। ਸਮਝਦੇ ਨਹੀਂ, ਸਾਨੂੰ ਦਫ਼ਤਰੋਂ ਭੇਜਿਆ, ਅੰਦਰ
ਉਹ ਤੂੰ ਅੰਦਰ ਬਾੜ ਇਹਨੂੰ ਸਾਲੇ ਨੂੰ।
ਚੱਲ ਚੱਲ ਲੈ ਜਾ ਮੈਂ ਆਪਣੇ ਭਾਈ ਨੂੰ
ਕਾਹਦੇ ਜਾਈਏ?
ਇਹ ਜੇਈ ਨਹੀਂ ਲੱਗਿਆ ਇਹਦਾ
ਹੁਣੇ ਫੋਨ ਕਰਦੀ ਆ।
ਅੰਦਰ ਕਾਹਦੇ ਜਾਈਏ?
ਪ੍ਰਾਈਵੇਟ ਆ, ਬੰਦ ਤੈਨੂੰ।
ਤੂੰ ਹੁਣੇ ਫੋਨ ਕਰਦੀ ਆ ਮੈਂ ਆਪਣੇ ਭਾਈ ਨੂੰ, ਤੂੰ ਦੇਖਦਾ ਜਾ ਤੂੰ ਕੁੜੀ ਤੂੰ ਦੇਖੀ ਸਹੀ ਕੁੱਤਿਆ, ਤੇਰਾ ਹਾਲ ਦੇਖੀ ਕੀ ਬਣਦਾ ਕੰਜਰਾ ਹੁਣ।
ਤੂੰ ਬਾਲਾ ਬੁਲਾ ਤੂੰ ਇਹਨੂੰ ਅੱਜ ਦੱਸ ਦਿਆਂ, ਪਤਾ ਤੈਨੂੰ ਮੈਂ ਅੱਗੇ ਵੀ ਤੈਨੂੰ ਕੰਜਨ ਬਾਅਦ ਦੱਸਤਾ ਵੀ ਇਹ ਬੰਦਾ ਦੂਏ ਲੋਟ ਚੱਲਦਾ। ਇਹ ਆਪਣੀ ਜਾਨ ਤੇ ਤੂੰ ਬਣਾ ਲੋਕਾਂ ਨੂੰ।
ਤੂੰ ਦੇਖੀ ਜੇ ਆਇਆ ਨਾ ਚਾਰ ਬੰਦੇ ਨੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਮੀਤ ਸਿੰਘ ਆ ਜੀ।
ਕੀ ਘਟਨਾ ਹੋਈ ਹੈ ਤੁਹਾਡੇ ਨਾਲ?
ਘਟਨਾ ਇੱਦਾਂ ਹੋਈ ਹੈ ਸਰ, ਮੈਂ ਸੀ ਐਚ ਪੀ ਕਾ ਪਾਵਰਕਾਮ ਕਟਾਣੀ ਦਫ਼ਤਰ 'ਚ ਲੱਗਿਆ ਹਾਂ ਸਰ। ਸਾਡੀ ਡਿਊਟੀ ਲਾਈ ਗਈ ਸੀ ਵੀ ਜਿਹੜੇ ਘਰਾਂ ਦੇ ਮਤਲਬ ਕਿ ਬਿੱਲ ਖੜ੍ਹੇ ਆ ਅਤੇ ਉਹਨਾਂ ਦੇ ਅਸੀਂ ਮਤਲਬ ਕਿ ਡਿਫਾਲਟਿੰਗ ਅਮਾਊਂਟ ਇਕੱਠੀ ਕਰ ਰਹੇ ਹਾਂ। ਅਤੇ ਉਹ ਤੋਂ ਬਾਅਦ ਸਰ ਜਿਹੜਾ ਆਪਣੇ ਨੌਰੀਆ ਰਾਮ ਆ ਜੀ, ਨੀਲੋਂ ਪੁਲ, ਨੀਲੋਂ ਪਿੰਡ ਦਾ ਸਰ, ਉੱਤੇ ਜੀ ਉਹਨਾਂ ਦਾ ਬਿੱਲ ਵੀ ਖੜ੍ਹਾ ਜੀ ਨੌ ਹਜ਼ਾਰ ਆਪਣੇ ਬਿਆਲੀ ਹਜ਼ਾਰ ਨੌ ਸੌ ਨੱਬੇ ਰੁਪਏ ਸਰ। ਅਤੇ ਉਹਨਾਂ ਦਾ ਸਰ ਅਸੀਂ ਦੇਖਣ ਗਏ ਅਤੇ ਉਹਨਾਂ ਦੀ ਕੁੰਡੀ ਕਿਸੇ ਹੋਰ ਮੀਟਰ ਤੋਂ ਚੱਲ ਰਹੀ ਸੀ। ਉਸ ਤੋਂ ਬਾਅਦ ਸਰ ਉਹਨਾਂ ਨੇ ਆ ਕੇ ਉੱਥੇ ਮੇਰੇ ਨਾਲ ਮਾਰ ਕੁੱਟ ਕੀਤੀ। ਉਸ ਤੋਂ ਬਾਅਦ ਸਰ ਮੈਨੂੰ ਦਫ਼ਤਰ 'ਚ ਵੀ ਆ ਕੇ ਉਹਨਾਂ ਨੇ ਕੁੱਟਿਆ ਜੀ।
ਨਹੀਂ, ਜੋ ਤੁਸੀਂ ਕਹਿੰਦੇ ਹੋ ਵੀ ਬਿਆਲੀ ਹਜ਼ਾਰ ਨੌ ਸੌ ਨੱਬੇ ਰੁਪਏ ਖੜੇ ਸੀ, ਤਾਂ ਉਹਨਾਂ ਦਾ ਮੀਟਰ ਆਪ ਦਾ ਚੱਲਦਾ ਨਹੀਂ ਪਿਆ ਸੀ?
ਹਾਂਜੀ। ਨਹੀਂ ਸਰ, ਉਹਨਾਂ ਦਾ ਆਪਣਾ ਮੀਟਰ ਕੋਈ ਨਹੀਂ ਚੱਲਦਾ ਸੀ। ਉਹਨਾਂ ਨੇ ਦੂਏ ਪਾਸਿਓਂ ਕੁੰਡੀ ਪਾ ਕੇ ਤਾਰ ਲਾਈ ਹੋਈ ਸੀ ਸਰ। ਜਦ ਅਸੀਂ ਕੁੰਡੀ ਲਾਉਣ ਲੱਗੇ ਤਾਂ ਉੱਥੇ ਆ ਕੇ ਸਾਨੂੰ ਉਹਨਾਂ ਨੇ ਢਾਇਆ, ਮਾਰਿਆ, ਕੁੱਟਿਆ ਤੇ ਮੇਰੀ ਬਰਾਦਰੀ ਖਿਲਾਫ ਗਾਲਾਂ ਕੱਢੀਆਂ। ਤੇ ਉਸ ਤੋਂ ਬਾਅਦ ਸਰ ਅਸੀਂ ਦਫ਼ਤਰ ਚੱਲ ਗਏ। ਦਫ਼ਤਰ ਤੋਂ ਬਾਅਦ ਉੱਥੇ ਆ ਕੇ ਵੀ ਮੈਨੂੰ ਕੁੱਟਮਾਰ ਕੀਤੀ ਉਹਨਾਂ ਨੇ।
ਤੇ ਇਹਦੇ ਕੋਈ ਸੰਬੰਧ ਦੇ ਵਿੱਚ ਕੋਈ ਪੁਲਿਸ ਰਿਪੋਰਟ ਦਿੱਤੀ ਗਈ ਹੈ?
ਪੁਲਿਸ ਰਿਪੋਰਟ ਦਿੱਤੀ ਗਈ ਹੈ ਸਰ, ਸ਼ਨੀਵਾਰ ਦੀ ਗੱਲ ਹੈ ਸਰ ਇਹ। ਉਸ ਤੋਂ ਬਾਅਦ ਤੱਕ ਹਾਲੇ ਤੱਕ ਕੋਈ ਕਾਰਵਾਈ, ਕੋਈ ਗੱਲਬਾਤ ਨਹੀਂ ਹੋਈ ਸਰ।
ਤੇ ਪਾਵਰਕਾਮ ਵੱਲੋਂ ਕੋਈ ਕਾਰਵਾਈ ਦੀ ਮੰਗ?
ਹਾਂਜੀ, ਪਾਵਰਕਾਮ ਵੱਲੋਂ ਸਰ ਦਿੱਤੀ ਗਈ ਹੈ, ਜਿਹੜੀ ਵੀ ਲਿਖ ਕੇ ਦਿੱਤੀ ਅਰਜੀ ਉਹਨਾਂ ਨੇ, ਕੁਛ ਵੀ ਦਰਖਾਸਤ ਦਿੱਤੀ ਆ, ਉਸ ਦਾ ਹਾਲੇ ਕੋਈ ਜਵਾਬ ਨਹੀਂ ਆਇਆ। ਮੈਂ ਇਹੀ ਬੇਨਤੀ ਚਾਹੁੰਦਾ ਕਿ ਅਸੀਂ ਸੀ ਐਚ ਪੀ ਪਾਵਰਕਾਮ ਕੰਮ ਕਰਨ ਵਾਲੇ ਬੰਦੇ ਕਿੱਦਾਂ ਕੰਮ ਕਰਾਂਗੇ? ਲੋਕਾਂ ਦੇ ਘਰਾਂ ਦੀਆਂ ਲਾਈਟਾਂ ਰਾਤ ਨੂੰ ਵੀ ਬੰਦ ਹੋ ਜਾਂਦੀਆਂ ਨੇ, ਅਸੀਂ ਗਰਮੀ 'ਚ ਵੀ ਫਿਰਦੇ ਹਾਂ ਬਾਹਰ। ਸਾਨੂੰ ਸਰ ਜੇ ਇੱਦਾਂ ਹੀ ਕੁੱਟਮਾਰ ਹੋਊਗੀ ਤਾਂ ਅਸੀਂ ਕਿੱਦਾਂ ਕੰਮ ਕਰਾਂਗੇ ਬਾਹਰ?
ਕੋਈ ਤੁਹਾਡੀ ਰੰਜਿਸ਼ ਤਾਂ ਨਹੀਂ ਸੀ ਉਹ ਪਰਿਵਾਰ ਨਾਲ ਪਹਿਲਾਂ?
ਨਹੀਂ ਸਰ, ਕੋਈ ਮੇਰੀ ਕੋਈ ਰੰਜਿਸ਼ ਨਹੀਂ, ਕੋਈ ਸ- ਇਹੋ ਜਿਹੀ ਗੱਲਬਾਤ ਨਹੀਂ। ਮੇਰੇ ਕੋਲ ਵੀਡੀਓ ਵੀ ਹੈਗੀ ਆ ਬਕਾਇਦਾ ਮਾਰਨ ਕੁੱਟਣ ਦੀ। ਦਫ਼ਤਰ ਆ ਕੇ ਵੀ ਮੈਨੂੰ ਕੁੱਟਿਆ ਸਰ ਉਹਨਾਂ ਨੇ।
ਮਤਲਬ ਤੁਸੀਂ ਕਹਿਣਾ ਚਾਹੁੰਦੇ ਹੋ ਕੁੰਡੀ ਫੜੀ ਤਾਂ ਕੁੱਟਿਆ ਗਿਆ?
ਹਾਂਜੀ, ਤਾਂ ਕੁੱਟਿਆ।
ਇੱਕ ਜੀ ਗੁਰਮੀਤ ਸਿੰਘ ਹੈਗਾ, ਠੇਕੇ ਦੇ ਕੰਮ ਕਰਦਾ ਬਿਜਲੀ ਮਹਿਕਮੇ ਦੇ ਵਿੱਚ, ਠੇਕੇਦਾਰਾਂ ਦੇ ਅੰਡਰ। ਉਹਦਾ ਕੋਈ ਲੜਾਈ ਝਗੜਾ ਰਿਪੋਰਟ ਹੋਇਆ ਜੀ, ਉਹਦੀ ਦਰਖਾਸਤ ਸਾਡੇ ਕੋਲੇ ਆ ਗਈ ਹੈ ਤੇ ਜਿਨ੍ਹਾਂ ਨਾਲ ਵੀ ਲੜਾਈ ਝਗੜਾ ਹੋਇਆ, ਵੈਰੀਫਾਈ ਕਰਕੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।